ਕਬੂਤਰਾਂ ਕੋਲ ਪਹੁੰਚ ਚੁੱਕੇ ਆ ਬਈ, ਇਹਨਾਂ ਨੂੰ ਦਾਣਾ ਪਾਣੀ ਪਾਈਏ ਤੇ ਬਾਅਦ ਚ ਇਹਨਾਂ ਦਾ ਦਾਣਾ ਪਾਣੀ ਚੁੱਕ ਕੇ ਜੋੜੇ ਜੂੜੇ ਖੋਲੀਏ, ਕਿਉਂਕਿ ਜੋੜੇ ਹੁਣ ਅਲੱਗ ਖੋਲਣੇ ਪਿਆ ਕਰਨੇ ਆ। ਪਹਿਲਾਂ ਤਾਂ ਦੇਖਦਾ ਪਾਣੀ, ਆਹ ਬਾਲਟੀ ਭਰ ਕੇ ਲਿਆਉਣਾ ਪਾਣੀ ਦੀ। ਇੱਧਰ ਵੀ ਜੋੜੇ ਬੈਠੇ ਨੇ ਤੇ ਪਾਣੀ ਆਪਾਂ ਇਹ 'ਚ ਭਰ ਲੈਂਦੇ ਆ। ਸਾਫ ਪਾਣੀ ਇਹ ਭਰਦਾ ਮੈਂ ਤਾਂ ਹੁੰਦਾ ਕਿਉਂਕਿ ਠੰਡਾ ਹੁੰਦਾ ਇਹ ਥੋੜਾ ਜਿਹਾ, ਰਾਤ ਦਾ ਪਿਆ ਨਾ ਠੰਡਾ ਹੋ ਜਾਂਦਾ। ਇੱਕ ਮਿੰਟ ਕੁੰਡਾ ਵੀ ਖੋਲ ਲਈਏ। ਤੇ ਸਤਿ ਸ੍ਰੀ ਅਕਾਲ ਸਾਰੇ ਵੀਰ ਭਰਾਵਾਂ ਨੂੰ, ਕਿਵੇਂ ਕਾਇਮ ਹੋ ਸਾਰੇ? ਜਾਨਵਰ ਸੈੱਟ ਸਾਰਿਆਂ ਦੇ। ਤੇ ਮੈਂ ਕਰਦਾ ਪਹਿਲਾਂ ਪਾਣੀ ਪੂਣੀ ਪਾ ਦਈਏ, ਬਾਅਦ ਚੋਂ ਦਿਖਾਉਣਾ ਤੁਹਾਨੂੰ। ਲਓ ਵੀ ਮਿੱਤਰੋ, ਇੱਧਰਲੇ ਕਬੂਤਰਾਂ ਨੂੰ ਵੀ ਪਾਣੀ ਵੀ ਪਾਤਾ, ਦਾਣੇ ਵੀ ਹੈਗੇ ਨੇ ਤੇ ਹਲੇ ਖਾਨਿਆਂ 'ਚ ਬੈਠਣ ਨਹੀਂ ਲੱਗੇ ਉਵੇਂ। ਚਲੋ ਕੋਈ ਚੱਕਰ ਨਹੀਂ, ਲੱਗ ਜਾਣਗੇ। ਤੇ ਇਹਨੂੰ ਕਰਦੇ ਆਪਾਂ ਬੰਦ। ਪਾਣੀ ਪੂਣੀ ਪਾਤਾ, ਹੁਣ ਆਪਾਂ ਉਧਰਲੇ ਨੂੰ ਦਾਣੇ ਪਾ ਦਈਏ। ਇੱਕ ਕਬੂਤਰ ਨਾ ਪਹਿਲਾਂ ਛਤਰੀ ਤੇ ਬੈਠਾ ਦਾ ਆ ਟਾਂਗੀ ਤੇ ਆਪਣੇ ਵਾਲੀ ਤੇ, ਹੁਣ ਮੈਨੂੰ ਦਿਖਿਆ ਨਹੀਂ, ਜੇ ਦਿਖਿਆ ਨਾ ਦੁਬਾਰਾ ਦਿਖਾਉਣਾ ਤੁਹਾਨੂੰ, ਕਿਉਂਕਿ ਆਪਣੇ ਤੋਂ ਉੱਪਰ ਵਾਲੇ ਬੰਦ ਨੇ ਹਲੇ, ਕਿਉਂਕਿ ਇੰਨੇ ਸਾਜਰੇ ਤਾਂ ਆਪਾਂ ਖੋਲਦੇ ਵੀ ਨਹੀਂ ਹੈਗੇ ਨਾ। ਅੱਜ ਤਾਰੂ ਵੀਰਾ ਆਇਆ, ਤੁਹਾਨੂੰ ਮੈਂ ਦਿਖਾਊਂਗਾ ਜੇ ਦਿਖਿਆ। ਚਲੋ ਇਹਨਾਂ ਨੂੰ ਪਹਿਲਾਂ ਪਾ ਦਈਏ ਦਾਣੇ। ਦਾਣੇ ਵੀ ਉਧਰੋਂ ਲਿਆਉਣੇ ਵਾਲੇ ਆ, ਚੱਲ ਇੰਨੇ ਪਾ ਦਿੰਨੇ ਆ, ਬਾਅਦ ਚ ਭਰ ਕੇ ਰੱਖਣਾ, ਕਿਉਂਕਿ ਸਰੋਂ ਵੀ ਹੁਣ ਰੱਖਣੀ ਆਪਾਂ ਭਰ ਕੇ, ਜੋੜੇ ਸਰੋਂ ਸਰੋਂ ਚੁੱਕ ਲਿਆ ਕਰਨਗੇ। ਇੱਕ ਮਿੰਟ ਮੈਂ ਪਾ ਹੀ ਦਿੰਦਾ, ਖੜ ਜਾਓ ਖੜ ਜਾਓ ਇੱਕ ਮਿੰਟ। ਲਓ ਬਾਈ, ਇਹ ਕਬੂਤਰਾਂ ਦਾ ਵੀ ਕੰਮ ਡਨ ਹੈ, ਨਜ਼ਾਰੇ ਨਾਲ ਆਪਣਾ ਚੁੱਕ ਲੈਣ। ਇੰਨੇ ਕੁ ਰਹਿ ਗਏ ਉਰੇ, ਬਾਕੀ ਫਿਰ ਆਪਾਂ ਦੇਖ ਲਓ ਕੱਲ ਛੇ ਸੱਤ ਦੇ ਤੇ ਕੁਛ ਉਧਰ ਜੋੜੇ ਲੱਗ ਗਏ। ਹਾਂ ਬੱਚਾ ਵੀ ਆ ਰਿਹਾ ਓਏ, ਕਾਫੀ ਵੱਡਾ ਹੋ ਗਿਆ। ਚੁਗਲਾ ਚੁਗਲਾ ਐਨ ਨਜ਼ਾਰੇ ਨਾਲ ਆ ਵੀ ਆ ਗਿਆ। ਤੇ ਚਲੋ ਹੁਣ ਆਪਾਂ ਦੇਖੀਏ ਕੰਮਕਾਰ ਕੋਈ ਹੋਰ। ਆਪਾਂ ਪਹੁੰਚ ਗਏ ਬਈ ਮੋਟਰ ਤੇ। ਕਬੂਤਰ ਸੱਚੀਓ ਬੈਠਾ ਢਾਂਗੀ ਤੇ, ਜੇ ਦਿਖਦਾ ਹੋਵੇ। ਇੱਥੋਂ ਨਹੀਂ ਦਿਖਦਾ, ਨਹੀਂ ਉਹ ਦਿਖਦਾ, ਜਾਣੀ ਕਿ ਫੋਨ ਰਾਹੀਂ ਨਹੀਂ ਦਿਖਦਾ। ਚਲੋ ਮੈਂ ਜਾਣਾ ਹੁਣ ਘਰ ਨੂੰ, ਘਰ ਜਾ ਕੇ ਦਿਖਾਉਣਾ ਵੀ ਬੈਠਾ ਹੈ ਛਤਰੀ ਤੇ ਕਿ ਨਹੀਂ। ਮੈਸਾਂ ਦੇ ਲਵਾਤੇ ਬਾਈ ਟੀਕੇ, ਘਰ ਆ ਗਏ। ਭਾਊ ਦੇ ਵੀ ਲਵਾਤਾ ਇੱਕ। ਆਹ ਫਿਰਦਾ ਕਬੂਤਰ, ਆਹਾ ਆਹ ਬੈਠਾ ਰਾ ਢਾਂਗੀ ਤੇ, ਪਤਾ ਨਹੀਂ ਕਿਹਦਾ ਇਹ। ਦੇਖਦੇ ਜੇ ਦੁਬਾਰਾ ਬੈਠ ਗਿਆ, ਪਰ ਪਿੰਡ ਦਾ ਤਾਂ ਲੱਗਦਾ ਨਹੀਂ ਇਹ, ਕਾਲਾ ਜਿਹਾ ਰੰਗ ਲੱਗਿਆ ਹੋਇਆ ਇਹਦੇ। ਉਹ ਹੋ ਜਾਂਦਾ, ਦੇਖਦੇ ਜੇ ਆ ਗਿਆ ਫੇਰ ਤੁਹਾਨੂੰ ਦਿਖਾਵਾਂਗੇ। ਹੁਣ ਢਾਂਗੀ ਤੇ ਹੈ ਨਹੀਂ, ਦੇਖ ਲਓ ਕੋਈ। ਲੈ ਹਾਂ ਠੀਕ ਹੈ, ਆਪਣੀ ਛਤਰੀ ਤੇ ਕਬੂਤਰ ਬੈਠਾ ਕੋਈ। ਆਹ ਦੇਖ, ਹੁਣ ਵਿਚਾਲੇ ਪਰਛਾਵਾਂ ਦੇਖਦਾ।
ਹਾਂ।
ਆਹ ਦੇਖ, ਕੱਦਾਂ ਮੈਂ ਦੇਖਣ ਦੀ ਕੋਸ਼ਿਸ਼ ਕਰਦਾ।
ਅੱਛਾ।
ਹਾਂ, ਪਹਿਲਾਂ ਉੱਡਦਾ ਤਾ ਇੱਕ ਕਾਲੇ ਜਿਹੇ ਟੂਸੇ ਦਾ, ਫੇਰ ਦੇਖਾਂਗੇ ਹੁਣ।
ਅੱਛਾ।
ਹਾਲੇ ਤਾਂ ਧੁੱਪ ਬਹੁਤ ਹੈ ਨਾ।
ਹਾਂ।
ਹੁਣ ਚੱਲੇ ਆ ਬਾਈ ਆਪਾਂ ਇੱਧਰਲੀ ਮੋਟਰ ਤੇ ਨੂੰ। ਰਸਤਾ ਦੇਖੋ, ਰਸਤਾ ਬੜਾ ਖਤਰਨਾਕ ਹੈ। ਚਲੋ ਫਿਰ ਮੋਟਰ ਤੇ ਗੇੜਾ ਮਾਰੀਏ। ਲੋ ਵੀ ਮਿੱਤਰੋ, ਪਹੁੰਚ ਗਏ ਮੋਟਰ ਤੇ। ਚੱਲਦੀ ਹੈ ਮੋਟਰ। ਜੀਰੀ ਦੇਖੋ ਫਿਰ, ਓਕੇ ਰਿਪੋਰਟਾਂ। ਦੋ ਰਿਓ ਪੈ ਗਏ, ਦੂਜਾ ਰਿਓ ਕੱਲ ਪਿਆ ਇਹਦੇ ਚ। ਦੇਖੋ ਫਿਰ ਕਿਆ ਕਹਿੰਦੀ ਹੈ ਜੀਰੀ। ਚਲੋ ਫਿਰ ਹੁਣ ਚੱਲਦੇ ਆ ਘਰ ਨੂੰ। ਬਈ ਰਸਤਾ ਬਹੁਤ ਖਰਾਬ ਹੈ। ਰਸਤਾ ਤਾਂ ਮੈਂ ਕਹਿੰਦਾ ਸੀ ਦੋ ਵਾਰੀ ਮੱਕੀ 'ਚ ਗਿਰਨੇ ਤੇ ਬਚ ਗਏ। ਤੇ ਚਲੋ ਮਿਲਦੇ ਆ ਸ਼ਾਮ ਨੂੰ, ਤੇ ਉਹ ਕਬੂਤਰ ਫੜਨਾ ਆਪਾਂ ਨੇ। ਹੁਣ ਸ਼ਾਮ ਨੂੰ ਦੇਖਾਂਗੇ ਯਾਰ, ਧੁੱਪ ਬਹੁਤ ਹੈ। ਹੁਣ ਪਾਣੀ ਪੂਣੀ ਦੇਖਣ ਆਏ ਤੇ ਉਰੇ ਲਾਈਟ ਦੇਖਣ ਆਏ ਤੇ ਚੱਲ ਪਈ ਮੋਟਰ ਤੇ ਚੱਲਦੇ ਆ ਹੁਣ ਆਪਾਂ ਘਰ ਨੂੰ। ਆ ਗਏ ਬਈ ਪਿੱਛੇ ਉਹ ਜੋੜੇ ਖੋਲਣ ਆਏ ਤੇ ਅਸੀਂ। ਆਹ ਦੇਖ ਲਓ ਬੈਠਾ ਕਬੂਤਰ, ਦਿਖਦਾ? ਹੁਣ ਦਿਖਿਆ ਸਾਲਾ ਥੋੜਾ ਜਿਹਾ। ਬਾਕੀ ਦੇਖਦੇ ਆ, ਕੋਈ ਨਹੀਂ, ਕਰਦੇ ਆ ਇੰਤਜ਼ਾਮ ਕੋਈ। ਕਬੂਤਰ ਹੋਰ ਵੀ ਉੱਡਦੇ ਆ ਤਿੰਨ ਚਾਰ ਕੁ, ਪਤਾ ਨਹੀਂ ਕਿਹਦੇ ਨੇ। ਇੱਕ ਆਹ ਫਿਰਦਾ, ਬਾਅਦ ਚ ਉਤਾਰਦੇ ਆ। ਹੁਣ ਮਾੜਾ ਜਿਹਾ ਚਾਹ ਪਾਣੀ ਜਾਂ ਪੀ ਲਈਏ, ਧੁੱਪ ਬਹੁਤ ਆ, ਗਰਮੀ ਗਰਮੀ ਹੋਏ ਪਏ ਆ। ਆ ਜੋੜੇ ਅ, ਪਾਣੀ ਹੈਗਾ?
ਪਾਣੀ ਆਇਆ ਜੀ।
ਦਾਣੇ ਪਾ ਦੇ ਥੋੜੇ ਜਿਹੇ। ਆ ਜਾਓ ਵੀ ਆ ਜਾਓ। ਦੋਏ ਨਿਕਲੇ ਆ ਬਾਹਰਾਂ ਦੇ। ਸਾਫ਼ ਜਗ੍ਹਾ, ਸਾਫ਼ ਜਗ੍ਹਾ ਜਿੱਥੇ ਉਹ ਬੈਠੇ ਨੇ। ਬਸ ਚੱਲ ਓਕੇ ਆ ਰਿਪੋਰਟ। ਕਬੂਤਰ ਨੂੰ ਫੜਦੇ ਆ ਉਹਨੂੰ। ਇਹ ਆਹ ਦੇਖੋ ਦਿਖਦਾ। ਕੋਈ ਨਹੀਂ ਪੁੱਤ, ਕਰਦੇ ਆ ਹੀਲਾ ਤੇਰਾ। ਹੁਣ ਚੱਲੇ ਬਾਈ ਆਪਾਂ ਉੱਪਰ ਨੂੰ।
ਚੁਗ ਲੈਣ, ਚੁਗ ਲੈਣ।
ਜਸੂ ਤੇ ਵੀਰ ਗਏ। ਆ ਗਿਆ ਕਬੂਤਰ ਹੈ?
ਆ ਗਈ, ਆ ਗਈ। ਹਾਂ ਹਾਂ।
ਠੀਕ ਆ, ਕਬੂਤਰ ਦਾ ਫੜ ਲਿਆ ਬਾਈ, ਤੁਹਾਨੂੰ ਬਾਅਦ ਚੋਂ ਦਿਖਾਉਣਾ ਮੈਂ। ਕਿੰਨੇ ਕਬੂਤਰ ਆਏ ਆ ਵੀਰੇ ਆਪਣੇ ਪਿੰਡ?
ਪੰਜ ਪੰਜ ਆਏ ਆ ਜੀ।
ਪੰਜ। ਸਾਰੇ ਹੀ ਉੱਧਰ ਬੈਠੇ ਆ ਕਿ ਉੜਦਾ ਕੋਈ?
ਉੱਠਦਾ ਏ, ਬਾਕੀ ਬੈਠੇ ਵੇ।
ਚਾਰ ਕਬੂਤਰ ਆ ਉਡਾਤੇ ਬਾਈ। ਕਿੱਥੇ ਬੈਠ- ਉੜਦਾ ਕਿੱਥੇ ਆ ਵੀਰੇ?
ਉਹ ਤਾਂ ਉੜਦਾ, ਉਹ ਵੀ ਸਾਲਾ ਬਹਿ ਗਿਆ। ਆਹ ਉਹ ਵੀ ਬਹਿ ਗਿਆ ਬਾਲਣ ਤੇ। ਆਹ ਫਿਰਦਾ।
ਨਹੀਂ, ਆਓ ਫਿਰਦਾ।
ਕਿਤੇ ਆ ਫਿਰਦਾ। ਹਾਂ, ਬਾਜੀ ਬੂਜੀ ਤਾਂ ਹੈ ਨਹੀਂ ਵੀਰੇ ਕਿਤੇ।
ਉਹ ਆ ਗਿਆ ਨਹੀਂ, ਕਿਸੇ ਦੇ ਬੱਦਲ ਬੁੱਦਲ ਤੇ ਲੰਘਿਆ ਅੱਜ।
ਹਾਂ, ਚਾਰ ਆ ਉਡਾਏ ਨੇ ਬਾਈ, ਦੇਖਦੇ ਆ ਕੋਈ ਆਉਂਦਾ ਕਿ ਨਹੀਂ। ਉਹ ਕਬੂਤਰ ਵੀ ਦਿਖਾਉਣਾ ਤੁਹਾਨੂੰ ਮੈਂ, ਰੁਕ ਜਾਓ। ਉਧਰੋਂ ਦਾਣੇ ਦੂਣੇ ਜੇ ਪਾ ਕੇ ਤਾਰੇ ਤੇ ਦਾਣੇ ਖਾ ਰਹੇ ਆ। ਸਰੋਂ ਪਾਤੀ ਅੱਛੇ ਆਏ। ਉਹ ਫਿਰਦਾ ਆਊਟ ਏਰੀਏ 'ਚ ਫਿਰਦਾ ਹਾਲੇ ਤਾਂ। ਤਿੰਨ ਹੋਰ ਡਾਊਨ ਲੱਗੇ ਆ ਬਈ। ਕਾਲੀ ਬੋਤਲ ਵਾਲਾ ਡਾ ਦੇ ਬਈ ਅਸੇ, ਕਾਲੀ ਕੱਛ ਵਾਲਾ ਸੁਰਖਾ, ਟੌਰੀ ਡੰਡੇ ਵਾਲਾ ਬਚਾ। ਚੱਲ ਬਈ ਹਾਂ, ਓਕੇ ਰਿਪੋਰਟਾਂ। ਚਲੋ ਚਲੋ ਚਲੋ, ਹੋ ਜਾਓ ਕਾਇਮ। ਸੱਤ ਕਬੂਤਰ ਡਾ ਤੇ ਆ ਫਿਰਦੇ ਆ ਬਈ ਬਚੇ ਚਾਰ ਪੰਜ ਛੇ ਸੱਤ। ਕਾਲੀ ਬੋਤਲ ਵਾਲਾ ਇਹ ਵਧੀਆ ਉੱਡਦਾ ਵੀਰੇ। ਇੱਕ ਕਬੂਤਰ ਆ ਬੈਠਾ ਉਰਲੀ ਕੋਠੀ ਦੇ, ਆ ਦੇਖੋ। ਇੱਕ ਉਹ ਪਰਲੀ ਤੇ ਟੈਂਕੀ ਦੇ, ਇੱਕ ਦਾ ਬੈਠਾ ਆ ਦੇਖੋ, ਇੱਕ ਉਹ ਟੈਂਕੀ ਦੇ, ਇੱਕ ਦੋ ਉੱਧਰ ਫਿਰਦੇ ਆ। ਕੱਚਾ ਜਿਹਾ ਮੌਸਮ ਹੈ, ਲੰਘੀ ਜਾਂਦੇ ਸਾਲੇ ਇੱਕ ਦੂਏ ਦੇ ਹਨਾ।
ਹਾਂ, ਉਹ ਚੜਾਈ ਜਾਂਦਾ ਬੱਦਲਾਂ ਚ
ਹੂੰ, ਜਿਵੇਂ ਆਪਣਾ ਬੱਚਾ ਲੰਘ ਗਿਆ ਉਦਣ ਮਿੰਟ 'ਚ। ਇੱਕ ਤਾਂ ਉੜ ਗਿਆ ਬਾਈ ਉੱਥੋਂ, ਉਹ ਜਾਂਦਾ, ਉਹ ਦੇਖੋ, ਉਹ ਦੇਖੋ ਪਰਲੀ ਕੋਠੀ ਵਾਲਾ ਉੜ ਗਿਆ। ਇਹ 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 ਹੈਗਾ ਲਾਲ ਜੀ ਗੱਛ, ਆ ਜਾਂਦਾ ਸਾਲਾ, ਵੱਜਦਾ ਹੀ ਜਾਂਦਾ ਵਿੱਚ। ਆ ਡਾਰ ਛੱਡਤੀ ਗਏ ਨੇ ਪੀਲੀਆਂ ਲੱਤਾਂ ਦੀ। ਡਾਂਗੇ ਦਾ ਬੱਚਾ, ਹਾਂ ਉਹ ਜਾਂਦਾ ਉੱਪਰ। ਤਿੰਨ ਬੈਠ ਗਏ ਬਾਲਣ, ਬੈਠ ਗਏ ਬਈ ਤਿੰਨ ਰਹਿ ਗਏ ਚਾਰ ਹੁਣ। ਤਿੰਨ ਨਵੇਂ ਬੱਚੇ ਰਹਿ ਗਏ, ਇੱਕ ਸਪੇਅਰ ਰਹਿ ਗਿਆ। ਇੱਕ ਨਵਾਂ ਬੱਚਾ ਕਿੱਧਰ ਆ ਬਈ? ਸੁਰਖਾ ਜਿਹਾ ਕਿੱਥੇ ਆ? ਆ ਅੱਛਾ ਆ ਆਇਆ ਹੋਇਆ ਕਾਲੀ ਕੱਛ ਕਾਲੀ ਉਹ ਪੂੰਛ ਹਰੀ ਟੌਰੀ ਆਪਣੇ ਵਾਲੇ ਵਰਗਾ ਹੀ ਥਾਪੇ ਮਾਰਦਾ ਓਏ।
ਹਾਂ ਜੀ। ਹਰੀ ਟੌਰੀ।
ਆ ਜਾ ਆ ਜਾ, ਤੇਰੀ ਕਰੀਏ ਸੇਵਾ। ਪਿਛਲਾ ਬਾਈ। ਹਾਂ ਆਹ ਆ, ਹਾਂ ਹਾਂ ਹਾਂ, ਛੋਟਾ ਟਿੱਕਾ ਜਿਹਾ ਕੱਛ ਜਿਹਾ। ਤੇ ਸਾਲਾ ਇੱਕ ਹੋਰ ਉੱਠਿਆ, ਤੁਹਾਨੂੰ ਦਿਖਾਉਣੇ ਆ ਬਾਈ। ਇਹ ਆਓ ਜਾ, ਉਹ ਥਾਪੇ ਮਾਰਦਾ, ਉਹੀ ਹੈ ਜਿਹੜਾ ਥਾਪੇ ਮਾਰਦਾ।
ਹਾਂ ਜੀ, ਹਾਂ ਇਹੀ ਇਹੀ ਆ ਆ ਗਿਆ।
ਰੰਗ ਕਿਹੜਾ ਇਹਦੇ? ਖੜਦਾ ਇੱਕ ਇੱਕ ਟੂਸਾ ਗੁਲਾਬੀ ਲੱਗਦਾ ਵੀਰੇ ਮੈਨੂੰ।
ਆ ਟੂਠਾ ਗੁਲਾਬੀ ਟੌਰੀ ਹਰੀ ਕੱਚ।
ਇਹ ਹਰਾ ਡੰਡਾ ਗੁਲਾਬੀ ਟੂਸਾ ਗੁਲਾਬੀ ਟੌਰੀ। ਉਹ ਸਾਲਾ ਹੋਏ ਉਹ ਗਿਆ। ਆਪਣੇ ਵਾਲੇ ਤਾਂ ਤਿੰਨੇ ਆ ਉੱਡਦੇ ਨੇ, ਚਾਰੇ ਆ। ਬੱਚਾ ਆ ਗਿਆ ਲੈ। ਇਹ ਬਹਿ ਜਾ ਬਹਿ ਜਾ ਸਾਲਾ ਹੋਇਆ। ਇੱਕ ਆਹ ਹਰੇ ਢਿੱਡ, ਆਹ ਬੱਗਾ ਜਿਹਾ ਲੱਗਦਾ ਜਿਹੜਾ।
ਉਹ ਢਿੱਡੇ ਵਾਲਾ ਹੀ ਉੱਠ ਖੜਿਆ ਹਰੇ। ਹੂੰ।
ਇੱਕ ਉਹ ਆਉਂਦਾ, ਤਿੰਨ ਤਿੰਨ ਤਾਂ ਉਧਰੇ ਫਿਰਦੇ ਨੇ ਸਾਲੇ।
ਨਵੀਂ ਨੇ ਬਾਈ ਸਾਰੀ ਉਹ।
ਕਿਸੇ ਦੇ ਲੰਘੇ ਆਏ ਫਿਰ ਇਹ ਇਕੱਠੇ।
ਦੋ ਖੜੇ ਉੱਪਰ ਲਾਈਆਂ ਦੇ ਉੱਚੇ।
ਖੜੇ ਆ ਹਾਲੇ।
ਇੱਕ ਕਬੂਤਰ ਬਾਈ ਉਹਨਾਂ ਜੋ ਗੁੰਮਟ ਤੇ ਬਹਿ ਰਿਹਾ, ਉਹ ਦੇਖੋ ਖੜ ਜੋ, ਉਹ ਘੁੰਮਿਆ ਜਿਹੜਾ ਨਾ ਗੁਰਦੁਆਰਾ ਸਾਹਿਬ ਦੇ ਗੁੰਮਟ ਤੇ ਬੈਠਦਾ ਉਹਦਾ ਉਹ। ਤੁਹਾਨੂੰ ਮੈਂ ਦਿਖਾਉਣਾ ਦੁਬਾਰਾ, ਬੈਠੂ ਜ਼ਰੂਰ ਕਿਉਂਕਿ ਬਹਿੰਦਾ ਬਹਿੰਦਾ ਹੀ ਉੜਿਆ ਜਮਾਂ ਹੀ। ਇਹ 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 ਉਹ ਘੁੰਮਿਆ ਗੁਰਦੁਆਰਾ ਸਾਹਿਬ ਕੋਲ, ਦੇਖਿਓ। ਇਹ ਨਹੀਂ ਬਚ ਗਿਆ, ਬੈਠੂਗਾ ਜ਼ਰੂਰ ਦੁਬਾਰਾ। ਬੱਚੇ ਤਾਂ ਉੱਚੇ ਚੜ ਗਏ ਬਾਈ, ਲੈ ਦੇਖੋ ਜੈਸੇ ਕਬੂਤਰ ਦੀ ਨਿਗਾਹ ਰੱਖੀ ਉਹਦੀ, ਬਹਿੰਦਾ ਕਿ ਨਹੀਂ। ਉੱਚਾ ਚੜ ਗਿਆ ਨਾ। ਨਹੀਂ ਨਹੀਂ, ਉਹ ਥੱਲੇ ਫਿਰਦਾ, ਥੱਲੇ ਫਿਰਦਾ। ਇਹ ਆਹ ਦੇਖੋ, ਉਹ ਦੇਖੋ, ਬਹਿੰਦਾ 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 ਫੇਰ ਉੱਡ ਗਿਆ। ਬਾਹਰ ਲਈ ਆ ਬਾਈ, ਨਹੀਂ ਤਾਂ ਕੋਈ ਉੱਧਰ ਜਾਂਦਾ ਨਹੀਂ ਇੱਕਣ ਕਬੂਤਰ।
ਮਾਰ ਲਈ।
ਆਹ ਉੱਠ ਖੜਿਆ ਇੱਕ,
ਇੱਧਰ ਨੂੰ ਆਇਆ
ਭੈਣ ਚੋ ਇਧਰੋਂ ਆਇਆ ਬਹੁਤ ਤੇਜ਼, ਹੱਦੇ ਹੋਈ ਪਈ ਹੈ ਸਾਲੀ ਨਾ। ਉਹ ਉਹ ਫਿਰਦੇ ਆ ਤਿੰਨ, ਆਹ ਦੇਖੋ ਦੋ ਕਿੱਥੇ ਨੇ ਉਹ ਦੋ ਹੈ। ਖੜ ਜਾ, ਨਿਗਾਹ ਮਾਰਨ ਆਪਣੇ ਵਾਲਾ ਤਾਂ
ਚੱਲ ਉਹਨੂੰ ਆਇਆ ਵੀ ਭੜਕ ਮਾਰਨਗੇ ਇਹ।
ਆਹ ਫਿਰਦੇ ਆ, ਖੜ ਜਾ ਇੱਕ ਮਿੰਟ। ਆਹ ਦੇ ਸਾਲਾ ਕੀ ਬਲਰ ਹੋ ਗਿਆ। ਆਹ ਦੇਖੋ ਆਪਣੇ ਆ ਫਿਰਦੇ ਆ ਤਿੰਨੇ। ਆਹ ਗਿਆ ਗੁਰਦੁਆਰਾ ਸਾਹਿਬ ਤੇ ਇਹ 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 ਆਹ ਗਿਰ ਗਿਆ, ਦੇਖ ਲਿਆ ਬਈ ਹੁਣ। ਉਹ ਹੈਗਾ ਤਾਂ ਲਾਲ ਕੱਚ, ਉੜ ਗਿਆ, ਫੇਰ ਉੜ ਗਿਆ, ਫੇਰ ਉੜ ਗਿਆ। ਲਾਲ ਕੱਚ ਕਾਲੀ ਪੂੰਛ, ਸਾਲੇ ਵੱਜੇ ਹੋਏ ਪਏ ਆ ਕਬੂਤਰ। ਉਹ ਫਿਰ ਆ ਗਿਆ, ਆ ਗਿਆ, ਉਹ ਆ ਗਿਆ। ਇਹ ਇਹ ਫੇਰ ਜਾਊ ਉੱਥੇ। ਆਪਣੇ ਬੱਚੇ ਵੀ ਆ ਗਏ, ਬਸ ਇੱਕ ਰਹਿ ਗਿਆ ਕਾਲੀ ਬੋਤਲ ਦਾ, ਦੋ ਆ ਗਏ ਹੋਰ। ਆਹ ਕਬੂਤਰ ਫੜਿਆ ਦਾ ਬਾਈ, ਕਾਲਾ ਨਹੀਂ ਤਾਂ ਮੈਲਾ ਜਿਹਾ ਦਾ, ਦੇਖੋ ਮੈਲਾ ਜਿਹਾ ਦਾ।
ਬਾਹਰ ਰਿਹਾ ਹੋਇਆ ਮੀਆਂ।
ਤੇ ਇਹਦੇ ਨਾ ਹਲਕੀ ਜੀ ਮੋਹਰ ਦਿਖਦੀ ਐ, ਐ ਨਹੀਂ ਪਤਾ ਹੁਣ ਬਾਜੀ ਦੀ ਪਤਾ ਨਹੀਂ ਯਾਨੀ ਕਿ। ਆਹ ਰੰਗ ਦੇਖ ਲਓ, ਆਹ ਦੇਖੋ, ਖੜ ਜੋ, ਹਲਕਾ ਜਿਹਾ ਜੇ ਦਿਖਦਾ ਹੋਵੇ, ਆਹ ਦੇਖੋ ਹਲਕਾ ਹਲਕਾ ਜਿਹਾ ਮਿਟੀ ਹੋਈ ਐ। ਆਹ ਇਹ ਦੇਖ ਲਓ ਭਾਈ, ਰੰਗ ਲੱਗਿਆ ਕਾਲੀ ਕੱਛ। ਵੀਰੇ ਦਿਖਾਈ ਰੰਗ ਦੁਬਾਰਾ ਦਿਖਾਈ, ਕਾਲੀ ਕੱਛ ਤੇ ਆਹ ਗੁਲਾਬੀ ਜਿਹਾ ਸਾਡਾ ਡੰਡਾ ਜਿਹਾ
ਚੱਲ ਜਰਾ।
ਝਾਲਰ ਜੀ। ਆਹ ਫੜਿਆ ਭਾਈ ਨਵਾਂ, ਮੈਲਾ ਜਿਹਾ ਕਰਿਆ ਜਿਵੇਂ ਜਵਾਕਾਂ ਜਵੂਕਾਂ ਦਾ ਹੁੰਦਾ ਹੈ ਨਾ। ਚਲੋ ਕੋਈ ਨਹੀਂ, ਤੇ ਚਲੋ ਅਸੀਂ ਵੀ ਜਾਂਦੇ ਆ ਬਾਈ ਹੁਣ ਥੱਲੇ ਕੰਮ ਕਰਨ ਵੇੜੀਏ। ਮਿਲਦੇ ਆ ਅਗਲੇ ਬਲੌਗ 'ਚ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਤੇ ਕਬੂਤਰ ਉੜਦੇ ਹੀ ਹਲੇ ਤੁਹਾਨੂੰ ਮੈਂ ਦਿਖਾ ਦਿੰਦਾ, ਖੜ ਜਾ। ਇੱਕ ਤਾਂ ਉਹ ਫਿਰਦਾ,
ਆਓ ਫਿਰਦੇ ਦੋ।
ਦੋ ਕਿੱਥੇ ਨੇ? ਉਹ ਫਿਰਦੇ ਨੇ, ਹਾਂ, ਬੱਲੇ ਬੱਲੇ ਬੱਲੇ। ਚਲੋ ਮਿਲਾਂਗੇ ਅਗਲੇ ਬਲੌਗ 'ਚ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ।